ਜੈ ਭਾਰਤ।
ਜ਼ਿੰਦਗੀ ਕਰਨ ਵਾਲਿਆਂ ਨੂੰ, ਜ਼ਿੰਦਗੀ ਕਰਨ ਵਾਲਿਆਂ ਨੂੰ।
ਸਭ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। ਡਾਕਟਰ ਮੋਮਿਤਾ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ। ਡਾਕਟਰ ਮੋਮਿਤਾ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ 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 ਭੀਮ, ਜੈ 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 ਜੈ। बाहर निकलो मकानों से,
जंग लड़ो बेईमानों से।
बाहर निकलो मकानों से, जंग लड़ो बेईमानों से। फांसी दो, फांसी दो, फांसी दो, फांसी दो।
ਡਾਕਟਰ ਮੋਮਿਤਾ ਦੇ ਕਾਤਲਾਂ ਨੂੰ
ਫਾਂਸੀ ਦੋ, ਫਾਂਸੀ ਦੋ।
ਡਾਕਟਰ ਮੋਮਿਤਾ ਦੇ ਕਾਤਲਾਂ ਨੂੰ
ਫਾਂਸੀ ਦੋ, ਫਾਂਸੀ ਦੋ। ਡਾਕਟਰ ਮੋਮਿਤਾ ਦੇ ਕਾਤਲਾਂ ਨੂੰ ਫਾਂਸੀ ਦੋ, ਫਾਂਸੀ ਦੋ। ਡਾਕਟਰ ਮੋਮਿਤਾ ਦੇ ਕਾਤਲਾਂ ਨੂੰ ਫਾਂਸੀ ਦੋ, ਫਾਂਸੀ ਦੋ। ਡਾਕਟਰ ਮੋਮਿਤਾ ਦੇ ਕਾਤਲਾਂ ਨੂੰ ਫਾਂਸੀ ਦੋ, ਫਾਂਸੀ ਦੋ। ਡਾਕਟਰ ਮੋਮਿਤਾ ਦੇ ਕਾਤਲਾਂ ਨੂੰ ਫਾਂਸੀ ਦੋ, ਫਾਂਸੀ ਦੋ। ਡਾਕਟਰ ਮੋਮਿਤਾ ਦੇ ਕਾਤਲਾਂ ਨੂੰ ਫਾਂਸੀ ਦੋ, ਫਾਂਸੀ ਦੋ। ਡਾਕਟਰ ਮੋਮਿਤਾ ਦੇ ਕਾਤਲਾਂ ਨੂੰ ਫਾਂਸੀ ਦੋ, ਫਾਂਸੀ ਦੋ। ਡਾਕਟਰ ਮੋਮਿਤਾ ਦੇ ਕਾਤਲਾਂ ਨੂੰ ਫਾਂਸੀ ਦੋ, ਫਾਂਸੀ ਦੋ।
ਧੱਕੇਸ਼ਾਹੀ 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 ਡਾਕਟਰ ਮੋਮਿਤਾ ਦੇ ਕਾਤਲਾਂ ਨੂੰ
ਨਹੀਂ ਚਲੇਗੀ। ਨਹੀਂ ਚਲੇਗੀ। ਨਹੀਂ ਚਲੇਗੀ। ਨਹੀਂ ਚਲੇਗੀ। ਫਾਂਸੀ ਦੋ, ਫਾਂਸੀ ਦੋ।
ਡਾਕਟਰ ਮੋਮਿਤਾ ਦੇ ਕਾਤਲਾਂ ਨੂੰ
ਫਾਂਸੀ ਦੋ, ਫਾਂਸੀ ਦੋ।
ਡਾਕਟਰ ਮੋਮਿਤਾ ਦੇ ਕਾਤਲਾਂ ਨੂੰ
ਫਾਂਸੀ ਦੋ, ਫਾਂਸੀ ਦੋ।
ਜੈ ਭੀਮ, ਜੈ ਭੀਮ, ਜੈ ਭੀਮ, ਜੈ ਭੀਮ, हम
ਜੈ ਭਾਰਤ, ਜੈ ਭਾਰਤ, ਜੈ ਭਾਰਤ, ਜੈ ਭਾਰਤ। क्या चाहते हैं? हम क्या चाहते हैं? हम क्या चाहते हैं? देश की बेटियों को इंसाफ दो।
देश की
देश की बेटियों को, देश की बेटियों को, देश की बहुओं को।
जय भीम, जय भीम।
बाहर निकलो मकानों से,
जंग लड़ो बेईमानों से।
बाहर निकलो मकानों से,
जंग लड़ो बेईमानों से।
सब तेरी सोच ਤੇ ਟਿੱਕੀ ਟਿੱਕੀ ਚੱਕ ਦਿਆਂਗੇ, ਟਿੱਕੀ ਟਿੱਕੀ ਚੱਕ ਦਿਆਂਗੇ।
ਕਿਸ ਰੋਸ ਵਜੋਂ ਕਰ ਰਹੇ ਹਾਂ, ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਪੱਛਮੀ ਬੰਗਾਲ ਦੇ ਕਲਕੱਤਾ ਦੇ ਵਿੱਚ ਆਰਜੀ ਕਰ ਹਸਪੀਟਲ ਦੇ ਵਿੱਚ ਡਿਊਟੀ ਕਰ ਰਹੀ ਭੈਣ ਮੋਮਿਤਾ ਦੇਵਨਾਥ ਜੀ ਦਾ ਰੋਸ ਮਾਰਚ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਵੱਲੋਂ ਸ਼੍ਰੀਮਤੀ ਰਾਣੀ ਗਿੱਲ ਜੀ ਅਤੇ ਭਾਰਤ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜੇ ਇਹ ਦਰਿੰਦਗੀ ਕਰਦੇ ਹਨ, ਉਹਨਾਂ ਨੂੰ ਵੱਧ ਤੋਂ ਵੱਧ ਮੌਤ ਦੀ ਸਜ਼ਾ ਦਿੱਤੀ ਜਾਵੇ, ਇਸ ਤੋਂ ਘੱਟ ਕੁਛ ਨਾ ਹੋਵੇ। ਜਲਦੀ ਤੋਂ ਜਲਦੀ ਦੇ ਨਾਲ ਇਹੋ ਜਿਹਾ ਕੰਮ ਹੋ ਜਾਵੇ, ਕਿਉਂਕਿ ਭਾਰਤ ਦੇਸ਼ ਸਾਡਾ ਹੈ, ਇਹ ਸਭ ਸਾਡੀਆਂ ਹੀ ਧੀਆਂ ਭੈਣਾਂ ਹਨ। ਸਾਨੂੰ ਪਤਾ ਹੋਣਾ ਚਾਹੀਦਾ ਹੈ, ਕੁਝ ਦਿਨ ਪਹਿਲਾਂ ਆਪਣੇ ਹੀ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਡਾਕਟਰ ਆਪਣੀ ਡਿਊਟੀ ਤੋਂ ਵਾਪਸ ਆ ਰਹੀ ਸੀ, ਗੁਰੂ ਨਾਨਕ ਹਸਪੀਟਲ ਦੇ ਵਿੱਚੋਂ ਡਾਕਟਰ ਵਾਪਸ ਆ ਰਹੀ ਸੀ, ਉਸ ਦੇ ਨਾਲ ਵੀ ਲੁੱਟ ਖਸੁੱਟ ਹੋਈ। ਇਹ ਬਹੁਤ ਹੀ ਸ਼ਰਮਨਾਕ ਘਟਨਾਵਾਂ ਹੋ ਰਹੀਆਂ ਹਨ।
ਮੈਂ ਪਾਇਲ, ਭਾਰਤੀ ਮੂਲ ਨਿਵਾਸੀ ਤੋਂ ਜ਼ਿਲ੍ਹਾ ਪ੍ਰਧਾਨ। ਮੈਂ ਇਹ ਬੇਨਤੀ ਕਰਦੀ ਹਾਂ ਕਿ ਜੋ ਇਹ ਕੁੜੀ ਨਾਲ ਹੋਇਆ, ਉਹਦਾ ਉਹਨੂੰ ਇਨਸਾਫ ਮਿਲਣਾ ਚਾਹੀਦਾ ਵਾ। ਜੇ ਆਪਣੇ ਸ਼ਹਿਰ 'ਚ, ਆਪਣੇ ਪੰਜਾਬ 'ਚ ਜੇ ਡਾਕਟਰ ਨਹੀਂ ਸੇਫ ਹੈਗੇ ਤਾਂ ਆਮ ਬੰਦਾ ਕਿੱਥੋਂ ਸੇਫ ਹੋ ਜਾਊਗਾ? ਜੇ ਕੋਈ ਗਰੀਬ ਘਰ ਹੁੰਦਾ ਤਾਂ ਉਹਨੂੰ ਹੁਣ ਤੱਕ ਬਹੁਤ ਕੁਛ ਹੋ ਜਾਣਾ ਸੀ, ਪਰ ਉਹਦੇ ਵਾਰੀ ਇੰਨਾ ਟਾਈਮ ਕਿਉਂ ਲੱਗਣ ਡਿਆ? ਉਹਨੂੰ ਫਾਂਸੀ 'ਤੇ ਕਿਉਂ ਨਹੀਂ ਚਾੜਿਆ ਜਾਂਦਾ? ਜੇ ਅੱਜ ਇਹਨੂੰ ਫਾਂਸੀ ਨਹੀਂ ਦਿੱਤੀ ਜਾਊਗੀ, ਕੱਲ੍ਹ ਨੂੰ ਇਹੋ ਜਿਹੇ ਦਸ ਰਾਖਸ਼ ਹੋਰ ਉੱਠਣਗੇ, ਹੋਰ ਕੁੜੀਆਂ ਦੇ ਬਲਾਤਕਾਰ ਹੋਣਗੇ, ਹੋਰ ਕੁੜੀਆਂ ਦੇ ਰੇਪ ਹੋਣਗੇ, ਕਿਉਂਕਿ ਜਦੋਂ ਆਪਾਂ ਹੁਣ ਨਹੀਂ ਨੱਥ ਪਾਵਾਂਗੇ ਤਾਂ ਅਗਾਂਹ ਕਿੱਥੋਂ ਨੱਥ ਪਊਗੀ? ਇਸ ਕਰਕੇ ਮੈਂ ਚਾਹੁੰਦੀ ਹਾਂ ਕਿ ਜਲਦੀ ਤੋਂ ਜਲਦੀ ਉਸ ਕੁੜੀ ਨੂੰ ਇਨਸਾਫ ਮਿਲੇ, ਉਹਨੂੰ ਫਾਂਸੀ ਦਿੱਤੀ ਜਾਵੇ। ਅੱਜ ਅਸੀਂ ਕੈਂਡਲ ਮਾਰਚ ਕੀਤਾ, ਜੇ ਉਹਨੂੰ ਇਨਸਾਫ ਨਹੀਂ ਮਿਲੂਗਾ, ਕੱਲ੍ਹ ਨੂੰ ਅਸੀਂ ਸੜਕਾਂ 'ਤੇ ਵੀ ਉਤਰਾਂਗੇ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਮੈਂ ਰਾਣੀ ਗਿੱਲ, ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਮੀਤ ਪ੍ਰਧਾਨ ਪੰਜਾਬ। ਜੋ ਕਿ ਸਾਡੀ ਭੈਣ ਡਾਕਟਰ ਦੇ ਨਾਲ ਹੱਤਿਆਚਾਰ ਹੋਈ ਆ, ਜੋ ਗੰਦੇ ਲੋਕਾਂ ਨੇ, ਦੋਸ਼ੀਆਂ ਨੇ ਉਹਨਾਂ ਦੇ ਨਾਲ ਬਹੁਤ ਜ਼ਿਆਦਾ ਗੰਦੀ ਹਰਕਤ ਕੀਤੀ ਆ, ਉਹਨਾਂ ਨੂੰ ਜਿਹੜੀ ਬਣਦੀ ਸਜ਼ਾ ਵਾ, ਸਰਕਾਰਾਂ ਨੂੰ ਅਤੇ ਪ੍ਰਸ਼ਾਸਨ ਨੂੰ ਅਸੀਂ ਚੇਤਾਵਨੀ ਵੀ ਦਿੰਦੇ ਹਾਂ ਅਤੇ ਕਹਿੰਦੇ ਵੀ ਹਾਂ ਵੀ ਉਹਨਾਂ ਨੂੰ ਜ਼ਰੂਰ ਦੇਣੀ ਚਾਹੀਦੀ ਆ। ਜੇ ਉਹ ਨਹੀਂ ਇਸ ਤਰ੍ਹਾਂ ਉਹਨਾਂ ਨੂੰ ਕੋਈ ਸਜ਼ਾ ਦਿੰਦੇ ਤਾਂ ਇਸ ਤਰ੍ਹਾਂ ਹੀ ਮਤਲਬ ਕਿ ਜਿਹੜਾ ਵਾ ਅੰਦੋਲਨ ਇਹ ਚੱਲਦਾ ਰਹੇਗਾ, ਇਸ ਤਰ੍ਹਾਂ ਹੀ ਧਰਨੇ ਲੱਗਦੇ ਰਹਿਣਗੇ ਅਤੇ ਨਾਅਰੇਬਾਜ਼ੀਆਂ ਚੱਲਦੀਆਂ ਰਹਿਣਗੀਆਂ, ਜਿੰਨਾ ਤੱਕ ਉਹਨਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਇਨਸਾਫ ਨਹੀਂ ਮਿਲਦਾ। ਇਸ ਕਰਕੇ ਕਿ ਸਮੇਂ ਤੋਂ ਸਮੇਂ ਵੇਖੋ ਕਿ ਜਿਸ ਤਰ੍ਹਾਂ ਵੀ ਆ, ਕੋਈ ਪੰਦਰਾਂ ਸਾਲ ਦੀ ਦੇ ਨਾਲ ਮਹੀਨੇ ਦੇ ਮਹੀਨੇ ਕੋਈ ਨਾ ਕੋਈ ਰੇਪ ਹੁੰਦਾ ਰਹਿੰਦਾ ਵਾ ਅਤੇ ਹੱਤਿਆਚਾਰ ਜਿਹੜੀ ਆ ਹੁੰਦੀ ਰਹਿੰਦੀ ਆ। ਇਹਨਾਂ ਹੱਤਿਆਚਾਰਾਂ ਨੂੰ ਬਹੁਤੀ ਸਖਤ ਕਦਰ ਕਰਨ ਦੇ ਨਾਲ ਇਹਨਾਂ ਨੂੰ ਆਪਾਂ ਬੰਦ ਕਰਨ ਦੇ ਨਾਲ ਅਸੀਂ ਸਰਕਾਰਾਂ ਨੂੰ ਅਪੀਲ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ ਤੇ ਇਹਨਾਂ ਦੇ ਜਿਹੜੇ ਘਰ ਦੇ ਉਹਨੇ ਹੈਗੇ ਆ ਇਹਨਾਂ ਦੇ ਕਾਤਲ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਤੇ ਜੇ ਉਹਨਾਂ ਨੂੰ ਫਾਂਸੀ ਦੀ ਨਹੀਂ ਸਜ਼ਾ ਮਿਲਦੀ ਤੇ ਅਸੀਂ ਇਸ ਤਰ੍ਹਾਂ ਹੀ ਰੋਡ ਮਾਰਚ ਜਿਹੜੇ ਆ ਨਿੱਤ ਸਮਾਂ ਕਰਦੇ ਰਵਾਂਗੇ, ਜਿੰਨਾ ਤੱਕ ਸਾਡੀਆਂ ਧੀਆਂ ਭੈਣਾਂ ਨਾਲ ਧੱਕੇ ਹੁੰਦੇ ਆ। ਤੇ ਸਰਕਾਰਾਂ ਬਿਲਕੁਲ ਉਹ ਗੰਗੀਆਂ ਬੋਲੀਆਂ ਹੋ ਕੇ ਬੈਠੀਆਂ ਵਾ ਤੇ ਜੋ ਵੀ ਕਰਵਾਉਣ ਡੀਆਂ ਵਾ ਸਰਕਾਰਾਂ ਕਰਵਾਉਣ ਡੀਆਂ ਵਾ, ਜਿੰਨਾ ਤੱਕ ਸਰਕਾਰਾਂ ਦਾ ਹੱਥ ਨਾ ਆਊਗਾ। ਤੇ ਐਡੇ ਵੱਡੇ ਹਸਪਤਾਲ 'ਚ ਜਾ ਕੇ ਕੁੜੀ ਦੇ ਨਾਲ ਐਡਾ ਤਗੜਾ ਰੇਪ ਹੋਇਆ ਵਾ, ਉਹ ਕਿਸ ਤਰ੍ਹਾਂ ਹੋਇਆ ਵਾ ਕਿ ਜੇ ਉਹਨਾਂ ਦਾ ਕੋਈ ਹੱਥ ਆ ਤੇ ਉਹਦੇ ਨਾਲ ਇਹ ਧੱਕੇਸ਼ਾਹੀ ਹੋਈ ਆ। ਇੰਨੀਆਂ ਗੱਲਾਂ ਕਹਿੰਦੇ ਹੋਏ ਮੈਂ ਸਮਾਂ ਮੰਗਦੀ। ਜੈ ਭੀਮ, ਜੈ ਭਾਰਤ।
ਕੀ ਨਾਮ ਹੈ ਪ੍ਰਧਾਨ ਜੀ, ਕੀ ਅੱਜ
ਮੈਂ Trivesh Kumar Gill, general secretary, Punjab Pradesh Congress committee, S C department. ਅੱਜ ਅਸੀਂ ਇਹ ਜਿਹੜਾ ਕੈਂਡਲ ਮਾਰਚ ਕੱਢਿਆ ਹੈ, ਭਾਰਤੀਏ ਮੂਲ ਨਿਵਾਸੀ ਮੁਕਤੀ ਮੋਰਚਾ ਵੱਲੋਂ ਰਾਣੀ ਪ੍ਰਧਾਨ ਜੀ ਅਤੇ ਪਾਇਲ ਡਿਸਟ੍ਰਿਕਟ ਪ੍ਰਧਾਨ ਜੀ ਦੇ ਰਹਿਨਮਾਈ ਹੇਠ, ਪ- ਪੱਛਮੀ ਬੰਗਾਲ ਦੇ ਕਲਕੱਤਾ ਵਿਖੇ ਆਰਜੀ ਹਸਪੀਟਲ ਦੇ ਅੰਦਰ ਕੰਮ ਕਰ ਰਹੀ ਡਾਕਟਰ ਮੋਮਿਤਾ ਦੇਵਨਾਥ ਜੀ ਨਾਲ ਬਲਾਤਕਾਰ ਕਰਨ ਦੇ ਬਾਅਦ ਉਸ ਦੀ ਹੱਤਿਆ ਕਰ ਦਿੱਤੀ ਗਈ, ਜਿਹੜਾ ਕਿ ਇੱਕ ਬਹੁਤ ਹੀ ਸ਼ਰਮਨਾਕ ਦਰਿੰਦਗੀ ਵਾਲਾ ਕੰਮ ਹੈ। ਇਹਨਾਂ ਦਰਿੰਦਿਆਂ ਨੂੰ, ਇਹਨਾਂ ਲੋਕਾਂ ਨੂੰ ਫਾਂਸੀ ਦੀ ਸਜ਼ਾ ਦੀ ਅਸੀਂ ਮੰਗ ਕਰ ਰਹੇ ਹਾਂ। ਇਹਨਾਂ ਨੂੰ ਫਾਂਸੀ ਦੀ ਸਜ਼ਾ ਜਲਦੀ ਤੋਂ ਜਲਦੀ ਹੋਣੀ ਚਾਹੀਦੀ ਹੈ। ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ, ਭਾਰਤ ਸਰਕਾਰ ਨੂੰ, ਕਿ ਜਿੱਥੇ ਜਿੱਥੇ ਵੀ ਕੋਈ ਪ੍ਰਾਈਵੇਟ ਸੰਸਥਾਵਾਂ ਹਨ, ਡਾਕਟਰ ਹਨ, ਜਿੱਥੇ ਜਿੱਥੇ ਵੀ ਸਭ ਦੀਆਂ ਧੀਆਂ ਭੈਣਾਂ ਨੌਕਰੀ ਕਰਦੀਆਂ ਹਨ, ਉੱਥੇ ਇਹਨਾਂ ਦੀ ਰੱਖਿਆ ਦੇ ਵਾਸਤੇ ਵੱਧ ਤੋਂ ਵੱਧ ਰੱਖਿਆ ਬਲ ਲਗਾਏ ਜਾਣ, ਸਪੈਸ਼ਲ ਫੋਰਸਾਂ ਬਣਾਈਆਂ ਜਾਣ ਇਹਨਾਂ ਦੀ ਰੱਖਿਆ ਦੇ ਵਾਸਤੇ। ਨਹੀਂ ਤਾਂ ਇਹ ਤਾਂ ਘਰੋਂ ਨਿਕਲ ਕੇ ਡਿਊਟੀ ਤੇ ਕਿਸ ਤਰ੍ਹਾਂ ਕੱਲ੍ਹ ਨੂੰ ਜਾਣਗੀਆਂ? ਅੰਮ੍ਰਿਤਸਰ ਵਿੱਚ ਵੀ ਇੱਕ ਪਰਸੋਂ ਚੌਥ ਇਹੋ ਹੀ ਘਟਨਾ ਹੋਈ ਆ। ਰਾਤ ਡਾਕਟਰ ਆਪਣੇ ਘਰ ਜਾ ਰਹੀ ਆਪਣਾ ਹੋਸਟਲ ਦੇ ਵਿੱਚ, ਉੱਥੇ ਉਹਦੀ ਲੁੱਟਮਾਰ ਕੀਤੀ ਗਈ। ਵੀਹ ਘੰਟਿਆਂ ਦੇ ਬਾਅਦ ਪਰਚਾ ਦਰਜ ਕੀਤਾ ਗਿਆ, ਜਦੋਂ ਕਿ ਉਸੇ ਵਕਤ ਪਰਚਾ ਦਰਜ ਹੋਣਾ ਚਾਹੀਦਾ ਹੈ। ਅਸੀਂ ਭਾਰਤ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹੋ ਜਿਹਾ ਲੋਕਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਜੈ ਭੀਮ, ਜੈ ਭਾਰਤ।
ਹਾਂਜੀ, ਜੈ ਭੀਮ, ਜੈ ਭਾਰਤ। ਮੈਂ ਲਖਵਿੰਦਰ ਸਿੰਘ ਸ਼ੇਰਗਿੱਲ। ਉਹ ਬੜੀ ਦੁਖਦਾਈ ਗੱਲ ਹੈ ਜਿਹੜੀ ਡਾਕਟਰ ਮੋਮਨਾ ਦੇਵਦਾਸ ਅ, ਦਾ ਨਾਲ ਹੋਈ ਆ। ਦੇਖੋ, ਮੈਂ ਤੇ ਅਪੀਲ ਕਰਨਾ ਪੂਰੇ ਭਾਰਤ ਵਰਸ਼ ਨੂੰ ਕਿ ਆਪਣੀਆਂ ਬੇਟੀਆਂ ਨੂੰ ਪੜ੍ਹਾਈ ਲਿਖਾਈ ਦੇ ਨਾਲ ਨਾਲ ਉਹ ਮਾਰਸ਼ਲ ਆਰਟ ਵੀ ਸਿਖਾਉਣਾ ਚਾਹੀਦਾ ਤੇ ਨਾਲ ਹੀ ਦਸ ਗੁਰੂ ਸਾਹਿਬਾਨ ਨੇ ਵੀ ਇਹ ਕਿਹਾ ਸੀ ਕਿ ਸਮੇਂ ਦਰ ਸਮੇਂ ਜਿੱਦਾਂ ਵੀ ਲੋੜ ਪੈਂਦੀ ਆ ਤੇ ਸ਼ਸਤਰ ਧਾਰਨਾ ਜ਼ਰੂਰ ਚਾਹੀਦੀ ਆ। ਔਰ ਮੈਂ ਉਹਨਾਂ ਦੇ ਕਥਨ ਦੀ ਗੱਲ ਕਰਨਾ ਕਿ ਆਪਣੀਆਂ ਬੇਟੀਆਂ ਨੂੰ ਸ਼ਾਸਤਰ ਵਿੱਦਿਆ ਵੀ ਸਿਖਾਓ, ਮਾਰਸ਼ਲ ਆਰਟ ਵੀ ਸਿਖਾਓ, ਪੜ੍ਹਾਈ ਤੇ ਜ਼ਰੂਰੀ ਆ, ਅਤੇ ਉਹਦੇ ਨਾਲ ਨਾਲ ਆਪਣੀ ਤਾਂ ਕਿ ਆਪਣੀ ਆਤਮ ਰਕਸ਼ਾ ਨੂੰ ਉਹ ਪੂਰਾ ਕਰ ਸਕਣ, ਉਹਨਾਂ ਨੂੰ ਕਿਸੇ ਦੀ ਲੋੜ ਦੀ ਲੋੜ ਨਾ ਪਵੇ। ਕਿਉਂਕਿ ਜਿਹੜੀ ਵੀ ਕੰਮ ਹੋਏ ਆ, ਇਹ ਸਰਕਾਰ ਦੀ ਨਲਾਇਕੀਆਂ ਦੇ ਕਾਰਨ ਹੋਇਆ, ਚਾਹੇ ਉਹ ਜਿਹੜੀ ਮਰਜ਼ੀ ਸਰਕਾਰ ਹੋਵੇ। ਅਸੀਂ ਸਰਕਾਰ ਨੂੰ ਇੱਕ ਚੇਤਾਵਨੀ ਵੀ ਦਿੰਦੇ ਹਾਂ ਅਤੇ ਇੱਕ ਬੇਨਤੀ ਵੀ ਕਰਦੇ ਹਾਂ ਕਿ ਦੇਖੋ, ਇਹ ਜਿਹੜੇ ਕੰਮ ਹੋ ਰਹੇ ਆ, ਇਹ ਹੋਣੇ ਨਹੀਂ ਚਾਹੀਦੇ। ਸਰਕਾਰ ਚਾਹਵੇ ਤੇ ਦੋਵਾਂ ਘੰਟਿਆਂ 'ਚ ਸਾਰਾ ਕੰਮ ਫਤਿਹ ਕਰ ਸਕਦੀ ਆ। ਔਰ ਮੈਂ ਆਪਣੇ ਪੰਜਾਬ ਦੇ ਸੀ ਐਮ ਨੂੰ ਬੇਨਤੀ ਕਰਾਂ ਕਿ ਦੇਖੋ, ਇਹ ਚੀਜ਼ ਨੂੰ ਜਿੰਨੀ ਵੀ ਛੇਤੀ ਹੋ ਸਕਦਾ ਇਹਨੂੰ ਨੱਥ ਪਾਈ ਜਾਵੇ, ਨਹੀਂ ਤੇ ਦੇਖੋ ਰੋਸ ਮਾਰਚ ਜਾਂ ਸਾਨੂੰ ਹੋਰ ਵੀ ਸੰਘਰਸ਼ ਕਰਨਾ ਪਿਆ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ। ਜਿੰਨੇ ਵੀ ਦੋਸ਼ੀ ਆ, ਮੈਂ ਤੇ ਅਪੀਲ ਕਰਾਂਗਾ ਕਿ ਉਹਨਾਂ ਨੂੰ ਸ਼ਰੇ ਬਾਜ਼ਾਰ ਗੋਲੀ ਮਾਰ ਦੇਣੀ ਚਾਹੀਦੀ ਆ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਇਹੋ ਜਿਹਾ ਕ੍ਰਾਈਮ ਜਿਹੜਾ ਕਰਨ ਦੀ ਸੋਚੇ, ਉਹਨੂੰ ਹਮੇਸ਼ਾ ਇਸ ਗੱਲ ਤੋਂ ਡਰ ਹੋਵੇ ਕਿ ਮੈਨੂੰ ਇਸ ਗਲਤ ਕੰਮ ਦੀ ਸਜ਼ਾ ਗੋਲੀ ਹੋਣੀ ਚਾਹੀਦੀ ਆ, ਤਾਂ ਕਿ ਉਹ ਕੋਈ ਵੀ ਰਾਖਸ਼ ਪੈਦਾ ਨਾ ਹੋ ਸਕੇ। ਇਸੇ ਗੱਲ ਨਾਲ ਮੈਂ ਆਪਣੀ ਗੱਲ ਨੂੰ ਸਮਾਪਤ ਕਰਦਾ। ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ।
अशोका सिटी संगरूर रोड, अब आपके सपनों के घर की तलाश हुई खत्म, क्योंकि अब आ चुकी है अशोका city Sangrur road, opposite P S P C L, Bhawanigarh, town planning approved. नए घर की नई खुशियों को परिवार के साथ दुगना करें। नया घर या प्लॉट खरीदने के लिए अभी संपर्क करें nine two one six four seven two zero one five.